ਚੋਰਾਂ ਨੇ ਇੱਕ ਰਾਤ ਵਿੱਚ ਹੀ 11 ਦੁਕਾਨਾਂ ਦੇ ਤਾਲੇ ਤੋੜ ਦਿੱਤਾ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ, ਹਜ਼ਾਰਾਂ ਦੀ ਨਕਦੀ ਤੇ ਲੱਖਾਂ ਦਾ ਸਮਾਨ ਚੋਰੀ। ਦੁਕਾਨਦਾਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ। ਦੁਕਾਨਦਾਰਾਂ ਨੇ ਕਿਹਾ ਅਗਰ ਜਲਦ ਨਹੀਂ ਫੜੇ ਗਏ ਚੋਰ ਤਾਂ ਕਰਨਗੇ ਥਾਣੇ ਦਾ ਘਿਰਾਓ। ਸਰਹੱਦੀ ਕਸਬਾ ਦੋਰੰਗਲਾ ਦੇ ਵਿੱਚ ਚੋਰਾਂ ਨੇ ਦੇਰ ਰਾਤ ਇੱਕ ਘੰਟੇ ਦੇ ਅੰਦਰ ਅੰਦਰ ਹੀ ਲਗਭਗ 11 ਦੁਕਾਨਾਂ ਦੇ ਤਾਲੇ ਤੋੜ ਦਿੱਤੇ, ਜਿਸ ਤੋਂ ਬਾਅਦ ਦੁਕਾਨਦਾਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਚੋਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਇੱਕ ਬਜ਼ੁਰਗ ਨੂੰ ਹੋਈ, ਜਿਸ ਨੇ ਦੱਸਿਆ ਕਿ ਜਦੋਂ ਸਵੇਰੇ ਆਪਣੇ ਦੁਕਾਨ ਦੇ ਲਈ ਕੰਮ ਲਈ ਪਹੁੰਚ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਦੁਕਾਨਾਂ ਦੇ ਬਾਹਰ ਸਮਾਨ ਪਿਆ ਹੋਇਆ, ਜਿਸ ਦੀ ਜਾਣਕਾਰੀ ਦੁਕਾਨਦਾਰਾਂ ਦੇ ਘਰ ਜਾ ਕੇ ਦਿੱਤੀ ਤੇ ਦੁਕਾਨਦਾਰ ਇਕੱਠੇ ਹੋਏ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪੁਲਿਸ ਵੀ ਪਹੁੰਚੀ। ਉੱਥੇ ਹੀ ਵੱਖ-ਵੱਖ ਕੈਮਰਿਆਂ ਵਿੱਚ ਚੋਰਾਂ ਦੀਆਂ ਬਾਜ਼ਾਰ ਵਿੱਚ ਘੁੰਮਦੇ ਤੇ ਦੁਕਾਨ ਵਿੱਚ ਚੋਰੀ ਕਰਦੇ ਤਸਵੀਰਾਂ ਵੀ ਕੈਦ ਹੋਈਆਂ ਹਨ। ਚੋਰ ਇੱਕ ਘੰਟੇ ਦੇ ਅੰਦਰ-ਅੰਦਰ ਹੀ 11 ਦੁਕਾਨਾਂ ਦੇ ਤਾਲੇ ਤੋੜ ਕੇ ਮੌਕੇ ਤੋਂ ਫਰਾਰ ਹੋ ਗਏ। ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲੇ ਵੀ ਕਸਬਾ ਦੋਰੰਗਲਾ 'ਚ ਕਈ ਵਾਰ ਦੁਕਾਨਾਂ ਤੇ ਚੋਰੀ ਹੋ ਚੁੱਕੀ ਹੈ। ਦੁਕਾਨਦਾਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਇੱਕ ਘੰਟੇ ਦੇ ਅੰਦਰ-ਅੰਦਰ 11 ਦੁਕਾਨਾਂ ਦੇ ਤਾਲੇ ਤੋੜ ਕੇ ਅੰਜਾਮ ਦੇ ਕੇ ਚੋਰ ਆਸਾਨੀ ਨਾਲ ਫਰਾਰ ਹੋ ਗਏ। ਇੱਥੋਂ ਤੱਕ ਕਿ ਹਲਵਾਈ ਦੀ ਦੁਕਾਨ ਨੂੰ ਵੀ ਨਹੀਂ ਛੱਡਿਆ ਗਿਆ। ਹਲਵਾਈ ਦੀ ਦੁਕਾਨ ਤਾਏ ਦੀ ਹੱਟੀ, ਜਿਸ ਦੀ ਬਰਫੀ ਦੇਸ਼ ਵਿਦੇਸ਼ ਤੱਕ ਮਸ਼ਹੂਰ ਹੈ, ਉਸ ਦੁਕਾਨ ਤੇ ਵੀ ਅੰਦਰ ਜਾ ਕੇ ਵੀ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਏ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਦਾ ਸਾਧਨ ਸਿਰਫ ਦੁਕਾਨਾਂ ਹਨ ਅਤੇ ਜਿਸ ਤਰੀਕੇ ਦੇ ਨਾਲ ਇੱਕ ਘੰਟੇ ਦੇ ਅੰਦਰ ਅੰਦਰ ਹੀ ਦੁਕਾਨਾਂ ਦੇ ਤਾਲੇ ਤੋੜ ਕੇ ਚੋਰ ਮੌਕੇ ਤੋਂ ਫਰਾਰ ਹੋ ਗਿਆ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਇੱਥੋਂ ਕੁਝ ਹੀ ਮੀਟਰ ਦੂਰੀ ਤੇ ਪੁਲਿਸ ਦਾ ਨਾਕਾ ਵੀ ਲੱਗਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਰਾਤ ਜਿਹੜੀ ਦਰੰਗਲੇ ਘੱਟ ਤੋਂ ਘੱਟ 10-12 ਦੁਕਾਨਾਂ ਤੇ ਚੋਰੀ ਹੋਈ ਹੈ। ਮਤਲਬ ਕਿ ਚੋਰ ਰਾਤ ਨੂੰ ਆਉਂਦੇ ਆ, ਆਰਾਮ ਨਾਲ ਚੋਰੀ ਕਰਕੇ ਚਲ ਜਾਂਦੇ ਆ। ਸਵੇਰੇ ਆ ਕੇ ਦੁਕਾਨਦਾਰ ਵਿਚਾਰੇ ਇਕੱਠੇ ਹੁੰਦੇ ਆ, ਨਾ ਕੋਈ ਸਮਝ ਆ ਨਾ ਕੋਈ ਗੱਲ ਆ। ਜੇ ਅਸੀਂ ਪੁਲਿਸ ਨੂੰ ਕਹਿੰਦੇ ਆ, ਪੁਲਿਸ ਦੇ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ। ਕੋਈ ਦਿਨੇ ਪੁਲਿਸ ਦੀ ਇੱਥੇ ਪਹਿਰਾ ਨਹੀਂ ਹੈਗਾ। ਮੁੰਡੇ ਮੋਟਰਸਾਈਕਲਾਂ ਤੇ ਆਉਂਦੇ ਆ, ਮਤਲਬ ਹੂਟਰ ਮਾਰਦੇ ਆ, ਦਿਨੇ ਦਹਿਸ਼ਤ ਹੈ, ਰਾਤ ਦੀ ਤੇ ਗੱਲ ਹੀ ਛੱਡੋ। ਅਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਸਾਡੀ ਕੋਈ ਮਦਦ ਕਰੋ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਇਹ ਅੱਗੇ ਵੀ ਚੋਰੀਆਂ ਹੋਈਆਂ, ਕੋਈ ਬੰਦਾ ਟਰੇਸ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ, ਅੱਜ ਫੇਰ ਹੋਈਆਂ।
ਕੀ ਮੰਗ ਕੀ ਹੈ ਹੁਣ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਤੋਂ ਇਹੋ ਕਰਦੇ ਆ ਜੀ ਸਾਡੀ ਕੋਈ ਸੇਫਟੀ ਕੀਤੀ ਜਾਏ, ਦੁਕਾਨਦਾਰ ਇਕੱਠੇ ਹੋਏ ਦੇ ਆ, ਮਤਲਬ ਕਿ ਸਾਡਾ ਦੱਸਿਆ ਜਾਏ ਕੁਛ ਕਿ ਅਸੀਂ ਕਿਹਦੇ ਸਿਰ ਤੇ ਉੱਤੇ ਦੁਕਾਨਾਂ ਕਰਨੀਆਂ ਨੇ ਇੱਥੇ।
ਤੁਹਾਡੀ ਦੁਕਾਨ ਦਾ ਕੀ ਨਾਮ ਹੈ?
ਸਾਜਨ ਪੇਨ ਸਟੋਰ।
ਹੋਈ ਹੈ?
ਘਟਨਾ ਹੋਈ ਹੈ ਜੀ, 3:30 ਵਜੇ ਦਾ ਟਾਈਮ ਸੀ, ਸਾਡੇ ਘਰ ਕੇ ਆਏ ਸੀ, ਕਹਿੰਦੇ ਵੀ ਤੁਹਾਡੀ ਦੁਕਾਨ ਦਾ ਏਦਾਂ ਦਾ ਹੋਏ ਦਾ, ਦੁਕਾਨ ਦੇ ਤਾਲੇ ਟੁੱਟੇ ਦੇ ਆ।
ਘੱਟੋ ਘੱਟ 11-12 ਦੁਕਾਨਾਂ ਦੇ ਤਾਲੇ ਟੁੱਟੇ ਦੇ ਆ।
11 12 ਦੁਕਾਨਾਂ? ਕਿੰਨੇ ਕੁ ਵਜੇ ਦੀ ਘਟਨਾ ਹੈ?
11-12 ਦੁਕਾਨਾਂ ਦੇ ਤਾਲੇ। ਇਹ ਘਟਨਾ ਕੋਈ 3 ਕੁ ਵਜੇ ਦੀ ਘਟਨਾ ਹੈ ਜੀ।
ਸਵੇਰੇ 3 ਵਜੇ ਦੀ?
ਹਾਂਜੀ।
ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਨੁਕਸਾਨ ਨਗਦੀ 8000 ਰੁਪਏ, ਪਰਚੀਆਂ ਹੀ ਉਹ ਲੈ ਗਏ ਜੀ ਸਾਰੀਆਂ।
ਪਰਚੀਆਂ? ਤੇ ਕੀ ਉਹ ਹੋਰ ਤਾਲੇ ਤੁਲੇ ਤੋੜ ਕੇ ਫਿਰ?
ਤਾਲੇ ਹਾਂਜੀ, ਸਭ ਸਾਰੇ 11-12 ਦੁਕਾਨਾਂ ਦੇ ਤਾਲੇ ਤੋੜ ਗਏ ਜੀ।
ਤੇ ਰਾਤੀ ਫਿਰ ਆਏ ਪੁਲਿਸ ਵਾਲੇ?
ਹਾਂਜੀ, ਉਹ ਫੋਨ ਕੀਤਾ ਸੀ ਤੇ ਉਹ ਆਏ ਸੀ, ਉਹ ਕਾਰਵਾਈ ਕਰਕੇ ਚੱਲ ਗਏ ਆ ਜੀ। ਤੇ ਹੁਣ
ਤਾਂ ਕੀ ਕਹਿਣਾ ਚਾਹੋਗੇ, ਇੱਕੋ ਰਾਤ 'ਚ 11 12 ਦੁਕਾਨਾਂ ਤੋੜ ਦਿੱਤੀਆਂ?
ਸਾਨੂੰ ਬਸ ਇਹੀ ਹੈ ਕਿ ਚੌਂਕੀਦਾਰ ਚਲੋ ਰੱਖਣਾ ਚਾਹੀਦਾ ਵਾ, ਚਲੋ ਜੀ, ਤੇ ਚੌਂਕੀਦਾਰ ਵੀ ਸੇਫਟੀ, ਆਪਣੀ ਸੇਫਟੀ ਵਾਸਤੇ ਚਾਹੀਦਾ ਜੀ।
ਸੇਫਟੀ ਵਾਸਤੇ, ਆਪਣੀ ਸੇਫਟੀ ਵਾਸਤੇ, ਦੁਕਾਨਾਂ ਦੀ ਸੇਫਟੀ ਵਾਸਤੇ।
ਹਾਂਜੀ।
ਆਇਆ ਕਰਨਾ ਘਰੋਂ ਆਇਆ ਕਰਨਾ 3:30 ਵਜੇ ਨਾਲ, ਇਹ ਲੈ ਕੇ ਟਾਰਚ ਲੈ ਕੇ ਮੈਂ ਡੇਲੀ ਆਉਣਾ। ਇੱਥੇ ਆਇਆ ਤੇ ਮੈਂ 3:30 ਵਜੇ ਦਾ।
ਕਿੰਨੇ ਕੁ ਵਜੇ ਦਾ ਟਾਈਮ? ਸਵੇਰ ਦਾ?
ਹਾਂਜੀ।
ਜੀ।
ਤੇ ਮੈਂ ਉੱਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਯਾਰ ਦੁਕਾਨ ਅੱਜ ਸਵੇਲੇ ਖੁੱਲ ਗਿਆ ਅੱਜ ਭਾਪੇ ਮਾਂ। ਮੈਂ ਕਿਹਾ ਕੀ ਗੱਲ ਹੈ? ਮੈਂ ਗਾੜੀ ਆਇਆ ਤੇ ਸਮਾਨ ਖਿਲਰਿਆ ਦਾ ਸਾਰਾ ਹੀ ਪਿਆ ਦਾ ਖਿਲਰਿਆ ਦਾ। ਜਿਹੜੇ ਮੈਂ ਵੇਖਿਆ ਤੇ ਬਾਅਦ ਦੇ ਵਿੱਚ ਮੈਂ ਘਰੋਂ ਦੌੜ ਪਿਆ ਇਹਨਾਂ ਨੂੰ, ਮੈਂ ਜਾ ਕੇ ਤਲਾਹ ਦੇਵਾਂ ਜਾ ਕੇ ਵੀ ਇਹ ਦੁਕਾਨ ਖੁੱਲੀ ਤੁਹਾਡੀ ਪਈ ਦੀ ਆ। ਤੇ ਗਾੜੀ ਗਿਆ ਤੇ ਗਾੜੀ ਪਾਨ ਵਾਲੇ ਦੇਵ ਦੀ ਵੀ ਦੁਕਾਨ ਖੁੱਲੀ ਪਈ ਦੀ ਤੇ ਉਹ ਜਾ ਕੇ ਠਾਲ ਕੇ ਤੇ ਮੈਂ ਇਹਨਾਂ ਨੂੰ ਇੱਥੇ ਲਿਆਂਦਾ ਇਹਨਾਂ ਨੂੰ ਆਣ ਕੇ। ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਤੇ ਆਇਆ।
ਤੇ ਕਿੰਨੀਆਂ ਕੁ ਦੁਕਾਨਾਂ ਲਗਭਗ ਜਿਹੜੀ ਤੋੜੀ ਗਈ ਜੀ?
ਦੁਕਾਨਾਂ ਜੀ ਇੱਕ ਇਹ ਦੁਕਾਨ ਖੁੱਲੀ ਸੀ ਤੇ ਇੱਕ ਇਹ ਮਹਾਤਮਾ ਵਾਲੀ ਖੁੱਲੀ ਸੀ ਤੇ ਇੱਕ ਦੋ ਆ ਤੇ ਇੱਕ ਚਾਰ ਦੁਕਾਨਾਂ ਆ ਮੈਂ ਵੇਖੀਆਂ ਨੇ ਤੇ ਬਾਕੀਆਂ ਦੇ ਇੱਧਰ ਵੀ।
ਦੋ ਤਿੰਨ ਦੁਕਾਨਾਂ ਵੇਖੀਆਂ ਆਪਣੀਆਂ।
ਹਾਂਜੀ, ਇਹ ਜਿਹੜੀ ਰਾਤ ਦੀ ਘਟਨਾ ਹੈ ਜੀ, ਇਹ ਹੋਈ ਹੈ 1 ਵਜੇ ਤੋਂ ਲੈ ਕੇ 3 ਵਜੇ ਤੱਕ ਜੀ। ਸਬਜ਼ੀ ਦਾ ਕੰਮ ਕਰਨਾ ਦਰੰਗਲੇ, ਜੱਸੀ ਸਬਜ਼ੀ ਵਾਲਾ। ਸਾਡੇ ਬਾਜ਼ਾਰ ਦੇ ਵਿੱਚ, ਮੇਨ ਬਾਜ਼ਾਰ ਅੱਡੇ ਦੇ ਵਿੱਚ 10-12 ਦੁਕਾਨਾਂ ਰਾਤ ਨੂੰ 1 ਵਜੇ ਤੋਂ ਲੈ ਕੇ 3 ਵਜੇ ਤੱਕ ਤੋੜੀਆਂ ਗਈਆਂ, ਜਿਨ੍ਹਾਂ ਦੇ ਤਾਲੇ ਤੋੜੇ ਗਏ ਆ। ਉਹਨਾਂ ਵਿੱਚ ਨਗਦੀ ਨੁਕਸਾਨ, ਮਤਲਬ ਸਮਾਨ ਲੈ ਗਏ ਆ, ਨਗਦੀ ਕੈਸ਼ ਖੜਿਆ ਵਿੱਚੋਂ ਕੱਢ ਕੇ। ਅਸੀਂ ਤੇ ਪ੍ਰਸ਼ਾਸਨ ਅੱਗੇ ਆਹੋ ਕਹਾਂਗੇ, ਰਾਤ ਨੂੰ ਜ਼ਰੂਰ ਇੱਥੇ ਨਾਕੇਬੰਦੀ ਹੋਣੀ ਚਾਹੀਦੀ ਆ ਜਾਂ ਗਸ਼ਤ ਕਰਨੀ ਚਾਹੀਦੀ ਆ। ਲੁਟੇਰੇ ਜਿਹੜੇ ਆ, ਇਹਨਾਂ ਨੂੰ ਫੜਨਾ ਚਾਹੀਦਾ ਕਿਸੇ ਤਰੀਕੇ ਨਾਲ, ਇਹਨਾਂ ਨੂੰ ਜ਼ਰੂਰ ਆਪਣੇ ਸ਼ਿਕੰਜੇ ਵਿੱਚ ਲਿਆਉਣਾ ਚਾਹੀਦਾ। ਤੇ ਜਿਹੜੀ ਨਾ ਸੇਫਟੀ ਜ਼ਰੂਰ ਚਾਹੀਦੀ ਹੈ।
ਕੋਈ ਨਾ ਫੋਨ ਆਇਆ ਸੀ ਵੀ ਦੁਕਾਨ ਤੁਹਾਡੀ ਟੁੱਟੀ ਦੀ ਹੈ ਤੇ ਆਇਆ ਮੈਂ 3 ਵਜੇ ਨਾਲ ਤੇ ਸ਼ਟਰ ਚੁਕੋਏ ਦਾ ਤਾਂ ਤਾਲੇ ਟੁੱਟੇ ਦੇ ਸੀ, ਸੈਂਟਰ ਲਾਕ ਵੀ ਤੋੜੇ ਦਾ ਸੀ, ਕਿਸੇ ਚੀਜ਼ ਨਾਲ ਕੱਟੇ ਦਾ ਸੀ। ਬਾਕੀ ਦੁਕਾਨ ਦੀ ਫੋਲਾ ਫੋਲੀ ਹੋਈ ਦੀ, ਕਾਫੀ ਨੁਕਸਾਨ ਕਾਫੀ ਹੋਇਆ ਦਾ, ਕੋਈ 5-7 10 ਹਜ਼ਾਰ ਨੁਕਸਾਨ ਹੋਇਆ ਦਾ ਹੀ ਵਿੱਚ ਸਮਾਨ ਸਮੂਨ ਚੁਕੋਏ ਦਾ ਵਾ ਤੇ ਬਾਕੀ ਭਾਣ ਭੂਣ ਪਏ ਦਾ ਗੱਲੇ ਵਿੱਚ, ਉਹ ਵੀ ਚੁਕੋਏ ਦਾ ਵਾ ਬਸ।
ਪਹਿਲੇ ਵੀ ਕਦੀ ਬਾਜ਼ਾਰ 'ਚ ਘਟਨਾ ਹੋਈ?
ਪਹਿਲੇ ਇਸ ਤੋਂ ਪਹਿਲੇ ਵੀ ਹੋ ਚੁੱਕੀ ਹੈ ਘਟਨਾ ਕਾਫੀ।
ਇਹ ਬਹੁਤ ਮੰਦਭਾਗੀ ਘਟਨਾ ਹੋਈ ਆ, ਜਿਹੜੀ ਮੇਨ ਬਾਜ਼ਾਰ ਦਰੰਗਲਾ ਦੇ ਵਿੱਚ 11-12 ਦੁਕਾਨਾਂ ਤੇ ਤਾਲੇ ਤੋੜ ਕੇ ਉਹਦੇ ਅੰਦਰੋਂ ਚੋਰੀ ਕੀਤੀ। ਨੁਕਸਾਨ ਜਿਹੜਾ ਕੀਤਾ ਉਹ ਵੱਖਰਾ, ਪੈਸੇ ਜਿਹੜੇ ਚੋਰੀ ਕੀਤੇ ਉਹ ਵੱਖਰੇ। ਦੁੱਖ ਦੀ ਇਹ ਗੱਲ ਆ ਵੀ ਦਰੰਗਲਾ ਥਾਣਾ ਜੋ ਇੱਥੋਂ ਸਿਰਫ ਖਿੱਚ ਕੇ 1.5 ਜਾਂ 2 ਕਿਲੋਮੀਟਰ ਦੇ ਅੰਦਰ ਹੋਣਾ, ਉਹ ਕੀ ਕਰ ਰਿਹਾ ਸੀ ਇਸ ਟਾਈਮ ਡਿਪਾਰਟਮੈਂਟ? ਸੁੱਤਾ ਪਿਆ ਡਿਪਾਰਟਮੈਂਟ? ਬਹੁਤਾ ਨਹੀਂ, ਕਮ ਸੇ ਕਮ ਇੱਕ ਅੱਧਾ ਬੰਦਾ ਉਹਨਾਂ ਦਾ ਇੱਥੇ ਜਾਹੇ ਤੇ ਪੂਰੇ ਬਾਜ਼ਾਰ ਦੇ ਵਿੱਚ ਗਸ਼ਤ ਕਰ।
ਨਹੀਂ, ਗਸ਼ਤ ਕਰ ਸਕਦੇ ਆ। ਦੁੱਖ ਦੀ ਇਹ ਗੱਲ ਆ, ਇੱਕ ਘੰਟੇ ਦੇ ਅੰਦਰ ਅੰਦਰ 12 11 12 ਦੁਕਾਨਾਂ ਦੇ ਤਾਲੇ ਤੋੜ ਕੇ ਉਹਦਾ ਨੁਕਸਾਨ ਕਰਕੇ ਉਹਨਾਂ ਦੇ ਪੈਸੇ ਵੀ ਕੱਢੇ, ਉਹਦਾ ਨੁਕਸਾਨ ਵੀ ਕੀਤਾ ਤੇ ਜਿਹੜਾ ਸਮਾਨ ਚੁੱਕਿਆ ਉਹ ਵੱਖਰਾ। ਇਹ ਬਹੁਤ ਮੰਦਭਾਗੀ ਘਟਨਾ। ਇਹ ਡਿਪਾਰਟਮੈਂਟ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਆਪਣਾ ਉਹ ਲੈਣ, ਪੂਰਾ ਸੰਗਿਆਨ ਲੈਣ।
ਦੇਖੋ ਜੀ, ਮੇਰਾ ਨਾਮ ਬ੍ਰਹਮ ਹੈ, ਦੁਕਾਨ ਦਾ ਨਾਮ ਹੈ PRB sweet shop. ਇਹ ਦਰੰਗਲ ਅੱਡੇ ਵਿੱਚ ਆ। ਤੇ ਅਸੀਂ ਤੇ ਸਵੇਰੇ ਵੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਲਾ ਟੁੱਟਿਆ ਪਿਆ ਸੀ ਜੀ। ਤੇ ਗੱਲੇ ਵਿੱਚ 6000 ਰੁਪਇਆ ਹੈਗਾ ਸੀ। ਉਹ ਸਵੇਰੇ ਸਿਲੰਡਰ ਭਰਾਉਣ ਵਾਸਤੇ ਰੱਖਿਆ ਸੀ ਕਿ ਸਵੇਰੇ ਸਿਲੰਡਰ ਭਰਾ ਲਾਂਗੇ, ਤੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ, ਤੇ ਚਲੋ ਲੈ ਗਿਆ ਜਿਹੜਾ ਜੀ, ਕੀ ਕਰ ਸਕਦੇ ਹਾਂ। ਵੈਸੇ ਅੱਗੇ ਬੇਨਤੀ ਹੈ ਕਿ ਦੋ ਚਾਰ ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ। ਤੇ ਦੇਖੋ ਜੀ, ਇਸ ਤਰ੍ਹਾਂ ਕਿ ਦੁਕਾਨਦਾਰੀ 'ਚ ਜੋ ਕਮਾਣਾ ਉਹੀ ਖਾਣਾ, ਤੇ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ। ਮੰਗ ਇਹੋ ਹੀ ਸੀ ਕਿ ਕਾਰਵਾਈ ਕੀਤੀ ਜਾਏ, ਪਤਾ ਲੱਗੇ ਚੋਰਾਂ ਦਾ ਕਿ ਕਿਹਨੇ ਚੋਰੀ ਕੀਤੀ ਹੈ। ਘੱਟੋ ਘੱਟ 12 ਦੁਕਾਨਾਂ ਨੇ ਜਿਨ੍ਹਾਂ ਦੇ ਤਾਲੇ ਟੁੱਟੇ ਨੇ। ਇੱਕ ਰਾਤ 'ਚ ਹੀ 12 ਦੁਕਾਨਾਂ ਦੇ ਤਾਲੇ ਤੋੜਨਾ ਇੱਕ ਸੌਖੀ ਗੱਲ ਥੋੜੀ ਆ।
ਸੀਗਾ ਵੀ ਇੱਥੇ ਕੋਈ ਦੁਕਾਨ ਜਿਹੜੀ ਆ ਉਹ ਟੁੱਟੀ ਪਈ ਹੈ। ਅਸੀਂ ਮੌਕੇ ਤੇ ਪਹੁੰਚੇ, ਆਣ ਕੇ ਵੇਖਿਆ ਤੇ ਕਰੀਬ 7-8 ਦੁਕਾਨਾਂ ਦੇ ਸੀ, ਉਹਨਾਂ ਤਾਲੇ ਕੁਝ ਤੋੜੇ ਸੀ, ਕੁਝ ਕੋਸ਼ਿਸ਼ ਕੀਤੀ ਤੋੜਨ ਦੀ। ਤੇ ਇਹ ਮੈਂ ਪਹਿਲਾਂ ਵੀ ਬਾਜ਼ਾਰ ਵਾਲਿਆਂ ਨੂੰ ਕਿਹਾ ਹੈਗਾ, ਬੇਨਤੀ ਕੀਤੀ ਹੈਗੀ ਕਿ ਲਾਈਟਾਂ ਨਹੀਂ ਹੈਗੀਆਂ ਬਾਜ਼ਾਰ 'ਚ, ਕੋਈ ਚੌਂਕੀਦਾਰ ਨਹੀਂ ਹੈਗਾ ਪੂਰੇ ਬਾਜ਼ਾਰ ਦੇ ਵਿੱਚ। ਮੇਰੀ ਗਸ਼ਤ ਪਾਰਟੀ ਤੇ ਲੱਗਦੀ ਰਹਿੰਦੀ ਹੈ, ਲੇਕਿਨ ਏਰੀਆ ਜ਼ਿਆਦਾ ਹੋਣ ਕਰਕੇ, ਜਿਸ ਤਰ੍ਹਾਂ ਗਾਲੜੀ ਅੱਡਾ ਵੀ ਸਾਡੇ ਕੋਲ ਪੈਂਦਾ ਹੈਗਾ ਵੀ ਪੈਂਦਾ ਹੈਗਾ, ਤੇ ਉਧਰ ਹੀ ਸਾਡੀ ਗਸ਼ਤ ਪਾਰਟੀ ਗਈ ਸੀਗੀ। ਤੇ ਇਹ ਜਿਹੜੇ ਬੰਦੇ ਹੈਗੇ ਨਾ, ਇਹ ਤਕਰੀਬਨ ਇਹ ਵੇਖ ਲਿਆ ਹੈਗੇ ਨਾ, ਵੈਰੀਫਾਈ ਹੋ ਗਏ ਨਾ, ਜਲਦੀ ਜਲਦੀ ਨਾਲ ਗ੍ਰਿਫਤਾਰ ਕਰਾਂਗੇ ਇਹ ਜੀ।
ਕਿੰਨੀਆਂ ਦੁਕਾਨਾਂ ਤੇ ਲਗਭਗ ਜਿਹੜੀ ਚੋਰੀ ਹੋਈ ਹੈ?
ਇਹ ਲਾਕੀ ਲਗਭਗ ਰਾਤੀ ਮੈਂ ਜਦੋਂ ਆਇਆ 3:30 ਵਜੇ, ਉੱਤੇ 5 ਤੋਂ 6 ਦੁਕਾਨਾਂ ਸੀ ਜਿਹਨਾਂ ਨੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਦੋਵਾਂ ਦੁਕਾਨਾਂ ਦੇ ਅੰਦਰ ਐਂਟਰ ਹੋਏ ਨਾ ਇਹ। ਤੇ ਉਦਾਂ ਕੋਈ ਇਹ ਹੈ ਵੀ ਕੈਸ਼ ਦਾ ਕੋਈ ਇੰਨਾ ਵੱਡਾ ਨੁਕਸਾਨ ਨਹੀਂ ਹੋਇਆ, ਕੋਈ ਭਾਨ ਸੀਗਾ ਕੋਈ ਦੁਕਾਨ ਦੇ ਵਿੱਚ ਉਹ ਲੈ ਗਏ ਨਾ, ਹੋਰ ਕੋਈ ਵੱਡਾ ਕੈਸ਼ ਕੁਛ ਨਹੀਂ ਉਹ ਲੈ ਗਏ ਹੈਗੇ। ਹਾਂਜੀ।